ਖੂਨਦਾਨ ਮਹਾਂਦਾਨ ਦੇ ਬੈਨਰ ਹੇਠ ਅੱਜ ਸਾਲਾਨਾ ਜੋੜ ਮੇਲੇ ਤੇ ਮੈਡੀਕਲ ਪ੍ਰੈਕਟੀਸ਼ਨਰ ਬਲਾਕ ਸੰਗਤ ਨੇ ਲਾਇਆ ਖੂਨਦਾਨ ਕੈਂਪ। ਖੂਨਦਾਨੀਆਂ ਨੇ ਇਸ ਕੈਂਪ ਦੀ ਕੀਤੀ ਸ਼ਲਾਘਾ। ਦੱਸ ਦਈਏ ਕਿ ਅੱਜ ਜ਼ਿਲ੍ਹਾ ਬਠਿੰਡਾ ਦੇ ਪਿੰਡ ਕੋਟਗੁਰੂ ਵਿਖੇ ਇੱਥੋਂ ਦੇ ਇਤਿਹਾਸਕ ਗੁਰਦੁਆਰਾ ਸਾਹਿਬ ਵਿਖੇ ਸਾਲਾਨਾ ਜੋੜ ਮੇਲੇ ਮੌਕੇ ਮੈਡੀਕਲ ਪ੍ਰੈਕਟੀਸ਼ਨਰਾਂ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਇੱਕ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ। ਇਸ ਖੂਨਦਾਨ ਕੈਂਪ ਵਿੱਚ ਬਠਿੰਡਾ ਬਲੱਡ ਬੈਂਕ ਦੀ ਟੀਮ ਨੇ ਆ ਕੇ ਬਲੱਡ ਇਕੱਤਰ ਕੀਤਾ। ਇਸ ਮੌਕੇ ਮੈਡੀਕਲ ਪ੍ਰੈਕਟੀਸ਼ਨਰ ਬਲਾਕ ਸੰਗਤ ਦੇ ਪ੍ਰਧਾਨ ਡਾਕਟਰ ਗੁਰਦੀਪ ਸਿੰਘ ਘੁੱਦਾ ਅਤੇ ਡਾਕਟਰ ਨਿਰਮਲ ਸਿੰਘ ਫੱਲੜ ਨੇ ਕਿਹਾ ਹੈ ਕਿ ਸਾਡੇ ਵੱਲੋਂ ਇਸ ਸਾਲਾਨਾ ਜੋੜ ਮੇਲੇ ਤੇ ਹਰ ਵਾਰ ਖੂਨਦਾਨ ਕੈਂਪ ਲਾਇਆ ਜਾਂਦਾ ਹੈ। ਇਨ੍ਹਾਂ ਮੈਡੀਕਲ ਪ੍ਰੈਕਟੀਸ਼ਨਰਾਂ ਨੇ ਕਿਹਾ ਹੈ ਕਿ ਖੂਨਦਾਨ ਬਹੁਤ ਹੀ ਮਹਾਨ ਦਾਨ ਹੈ। ਇਸ ਕੀਤੇ ਗਏ ਦਾਨ ਨਾਲ ਅਸੀਂ ਕਈ ਕੀਮਤੀ ਜਾਨਾਂ ਨੂੰ ਬਚਾ ਸਕਦੇ ਹਾਂ। ਇਸ ਕੈਂਪ ਵਿੱਚ ਖੂਨਦਾਨ ਕਰਨ ਆਏ ਖੂਨਦਾਨੀਆਂ ਨੇ ਵੀ ਇਸ ਕੈਂਪ ਨੂੰ ਸ਼ਲਾਘਾਯੋਗ ਕਦਮ ਦੱਸਿਆ ਅਤੇ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰਹਿ ਕੇ ਖੂਨਦਾਨ ਕਰਨ ਦੀਆਂ ਅਪੀਲਾਂ ਕੀਤੀਆਂ।
ਇਹ ਜਿਹੜਾ ਖੂਨਦਾਨ ਕੈਂਪ ਲੱਗ ਰਿਹਾ ਹੈ, ਇਹ ਪਿੰਡ ਕੋਟ ਗੁਰੂ ਗੁਰਦੁਆਰਾ ਗੁਰੂਸਰ ਸਾਹਿਬ ਪਾਤਸ਼ਾਹੀ ਦਸਵੀਂ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਇਹ ਆਏ ਸਾਲ ਲੜੀ ਤਹਿਤ 11ਵਾਂ ਖੂਨਦਾਨ ਕੈਂਪ ਹੈ, ਜਿਹਦੇ ਵਿੱਚੋਂ ਅਸੀਂ ਆਏ ਸਾਲ ਹੀ ਬਹੁਤ ਵੱਡੀ ਪੱਧਰ ਤੇ ਅਸੀਂ ਯੂਨਿਟਾਂ ਖੂਨਦਾਨ ਕਰਦੇ ਹਾਂ। ਇਹ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਬਲਾਕ ਸੰਗਤ ਦਾ ਇੱਕ ਉਪਰਾਲਾ ਹੈ ਸਾਡੇ ਸਾਰੇ ਸਾਥੀਆਂ ਵੱਲੋਂ, ਤੇ ਇਹ ਉਪਰਾਲੇ ਨੂੰ ਅਸੀਂ ਸਿਰੇ ਚੜ੍ਹਾਉਣ ਦੀ ਖਾਤਰ ਅਸੀਂ ਤਨ ਮਨ ਧਨ ਦੇ ਨਾਲ ਅਸੀਂ ਇਹ ਕੰਮ ਕਰ ਰਹੇ ਹਾਂ। ਤੇ ਨਾਲ ਹੀ ਮੈਂ ਖੂਨਦਾਨੀਆਂ ਨੂੰ ਵੀ ਮਤਲਬ ਵੀ ਇਹ ਬੇਨਤੀ ਕਰੂੰਗਾ ਨਾਲ ਨਾਲ ਵੀ ਖੂਨਦਾਨ ਮਹਾਂਦਾਨ, ਜਿਉਂਦੇ ਜਿਉਂਦੇ ਖੂਨਦਾਨ, ਮਰਨ ਤੋਂ ਬਾਅਦ ਅੱਖਾਂ ਦਾਨ ਜ਼ਰੂਰ ਕਰਿਆ ਕਰਨ। ਸੋ ਇਹ ਮੇਰੀ ਬੇਨਤੀ ਹੈ। ਤੇ ਜਿਹੜਾ ਇਹ ਖੂਨਦਾਨ ਕੈਂਪ ਇਹ ਲੱਗ ਰਿਹਾ ਹੈ, ਇਹ ਤਕਰੀਬਨ ਆਏ ਸਾਲ ਦੀ ਤਰ੍ਹਾਂ ਹੀ ਇਹ ਲੱਗ ਰਿਹਾ ਹੈ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਬਲਾਕ ਸੰਗਤ ਵੱਲੋਂ। ਧੰਨਵਾਦ ਜੀ।
ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਬਲਾਕ ਸੰਗਤ ਸ਼ਹੀਦੀ ਜੋੜ ਮੇਲਾ ਜੋ ਗੁਰੂ ਸਾਹਿਬ ਨੇ ਇੱਥੇ ਚਰਨ ਪਏ ਹੋਏ ਆ ਪਿੰਡ ਗੁਰੂ ਕੇ ਵਿਖੇ, ਲਗਾਤਾਰ ਅਸੀਂ 11ਵਾਂ ਖੂਨਦਾਨ ਕੈਂਪ ਲਗਾ ਰਹੇ ਹਾਂ। ਇਹਦੇ ਵਿੱਚ ਸਾਡੇ ਸਾਥੀਆਂ ਦਾ ਬਹੁਤ ਵੱਡਾ ਸਹਿਯੋਗ ਹੈ, ਜੋ ਕਿ ਮਨੁੱਖਤਾ ਦੀ ਜਾਨ ਨੂੰ ਸਮਰਪਿਤ ਖੂਨਦਾਨ ਇੱਕ ਇਹੋ ਜਿਹਾ ਦਾਨ ਹੈ ਜੋ ਹਰ ਇੱਕ ਇਨਸਾਨ ਦੇ ਕੰਮ ਆਉਂਦਾ ਤੇ ਹਰ ਟਾਈਮ ਮਤਲਬ ਵੀ ਜ਼ਰੂਰਤਮੰਦ ਨੂੰ ਜ਼ਰੂਰਤ ਪੈਂਦੀ ਹੈ, ਅਸੀਂ ਤਹਿ ਦਿਲੋਂ ਉਹਨਾਂ ਦੀ ਸੇਵਾ ਕਰਦੇ ਹਾਂ। ਤੇ ਇਹ ਸਿਵਲ ਹਸਪਤਾਲ ਸਰਕਾਰੀ ਦੀ ਟੀਮ ਆ ਰਹੀ ਹੈ ਸਾਡੇ ਮਤਲਬ ਕੈਂਪ ਦੇ ਉੱਪਰ ਪਹੁੰਚ ਕੇ ਤੇ ਖੂਨਦਾਨ ਦੇ ਰਹੀ ਹੈ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਅਸੀਂ ਲੋਕਾਂ ਨੂੰ ਇਹ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਖੂਨਦਾਨ ਦਿਓ ਜੀ, ਬੋਡੀ ਦਾਨ ਦਿਓ ਮਰਨ ਤੋਂ ਬਾਅਦ, ਤੇ ਇਹੀ ਸਾਡੀ ਸੁਝਾਅ ਹੈ, ਇਹੀ ਸਾਡੀ ਵਿਗਿਆਨਕ ਸੋਚ ਹੈ, ਅਸੀਂ ਇਸ ਨਾਲ ਜੁੜੇ ਹੋਏ ਹਾਂ ਜੀ।
ਕਹਿਣਾ ਚਾਹਾਂਗੇ ਕਿ ਅਸੀਂ ਅੱਜ ਇਸ ਖੂਨਦਾਨ ਕੈਂਪ ਵਿੱਚ ਪਹੁੰਚੇ ਤੇ ਖੂਨਦਾਨ ਕਰ ਰਹੇ ਹਾਂ। ਇੱਥੇ ਬਹੁਤ ਸਾਰੇ ਲੋਕ ਖੂਨਦਾਨ ਕਰ ਰਹੇ ਹੈ ਤੇ ਇਹ ਦੇਖ ਕੇ ਸਾਨੂੰ ਬਹੁਤ ਖੁਸ਼ੀ ਹੋਈ। ਅਸੀਂ ਅੱਜ ਦੀ ਜੋ ਇਹ ਨਸ਼ੇ ਦਲਦਲ ਚੱਲ ਰਹੀ ਹੈ, ਇਸ ਵਿੱਚੋਂ ਲੋਕਾਂ ਨੂੰ ਨਿਕਲ ਕੇ ਵੱਧ ਤੋਂ ਵੱਧ ਖੂਨਦਾਨ ਕਰਨਾ ਚਾਹੀਦਾ ਹੈ ਤੇ ਅਗਲੀ ਪੀੜ੍ਹੀ ਬਾਰੇ ਵੀ ਸਾਨੂੰ ਇਹੀ ਸੋਚਣਾ ਚਾਹੀਦਾ ਕਿ ਵੱਧ ਤੋਂ ਵੱਧ ਖੂਨਦਾਨ ਕਰਕੇ ਆਪਾਂ ਹੋਰ ਲੋਕਾਂ ਦੀ ਜਾਨ ਬਚਾ ਸਕੀਏ। ਧੰਨਵਾਦ।
ਹਾਂ, ਬਲਰਾਜ ਸਿੰਘ, ਪਿੰਡ ਬਾਂਡੀ ਜੀ, ਨਿਊ ਦਸ਼ਮੇਸ਼ ਸਪੋਰਟਸ ਕਲੱਬ ਬਾਂਡੀ ਦਾ ਮੈਂ ਪ੍ਰਧਾਨ ਹਾਂ ਜੀ। ਇੱਥੇ ਆਪਣੇ ਕੋਟ ਗੁਰੂ ਗੁਰਦੁਆਰਾ ਸਾਹਿਬ 'ਚ ਖੂਨਦਾਨ ਆਏ ਸਾਲ ਕੈਂਪ ਲੱਗਦਾ ਹੈ। ਅੱਜ ਮੈਨੂੰ ਨੌਵੀਂ ਵਾਰ ਖੂਨ ਕੱਢਣ ਦਾ ਮੌਕਾ ਮਿਲਿਆ ਜੀ। ਅਸੀਂ ਇਹੀ ਅਪੀਲ ਕਰਦੇ ਹਾਂ ਨੌਜਵਾਨ ਪੀੜ੍ਹੀ ਨੂੰ ਵੀ ਵੱਧ ਤੋਂ ਵੱਧ ਖੂਨਦਾਨ ਦੇ ਕੇ ਆਪਣੀਆਂ ਕੀਮਤੀ ਜਾਨਾਂ, ਜਿਨ੍ਹਾਂ ਨੂੰ ਲੋੜਵੰਦ ਹੈ ਪਰਿਵਾਰਾਂ ਨੂੰ ਖੂਨਦਾਨ ਦੇ ਕੇ ਲੋੜਵੰਦ ਉਹਨਾਂ ਦੀਆਂ ਜਾਨਾਂ ਬਚਣ ਅਤੇ ਆਉਣ ਵਾਲੀ ਪੀੜ੍ਹੀ ਜੋ ਹੈ ਨਸ਼ਿਆਂ ਤੋਂ ਬਚੀ ਰਹੇ। ਆਪਾਂ ਇਸ ਪਾਸੇ ਵੱਧ ਤੋਂ ਵੱਧ ਉਪਰਾਲਾ ਕਰੀਏ। ਅਸੀਂ ਵੀ ਆਪਦੇ ਪਿੰਡ ਕੰਨੀਓਂ ਕਈ ਵਾਰੀ ਖੂਨਦਾਨ ਕੈਂਪ ਲਗਾ ਰਹੇ ਹਾਂ, ਪਹਿਲਾਂ ਵੀ ਲੱਗਿਆ ਹੈ, ਹੁਣ ਵੀ ਅਸੀਂ ਲਵਾਉਣਾ ਹੈ। ਅਸੀਂ ਸਰਕਾਰੀ ਹਸਪਤਾਲ ਦਾ ਬਹੁਤ ਧੰਨਵਾਦ ਹੈ ਜੋ ਇਹਨਾਂ ਦੀ ਟੀਮ ਸਾਡਾ ਸਹਿਯੋਗ ਦਿੰਦੀ ਹੈ ਤੇ ਇਹਨਾਂ ਆਪਣੇ ਕੋਟ ਗੁਰੂ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੋ ਇਹ ਉਪਰਾਲਾ ਕਰਦੇ ਆ। ਅਸੀਂ ਵੀ ਇੱਥੇ ਪਹੁੰਚਦੇ ਹਾਂ, ਸਾਨੂੰ ਵੀ ਇੰਨੇ ਨਾਲ ਖੂਨਦਾਨ ਕੈਂਪ ਦਾ ਲਾਹਾ ਪ੍ਰਾਪਤ ਹੁੰਦਾ ਹੈ। ਅਸੀਂ।